ਹੋਰ ਜੀ, ਸਰਪੰਚ ਸਾਹਿਬ, ਕੀ ਹਾਲ ਹੈ? ਮੁਬਾਰਕਾਂ ਹੋਣ ਤੁਹਾਨੂੰ।
ਉਹਦੇ ਕਰਕੇ ਆਏ ਜੀ। ਤੁਹਾਨੂੰ ਜੀ ਬਹੁਤ ਬਹੁਤ।
ਨਾਲੇ ਕਿ ਇੱਕ ਇਮਾਨਦਾਰ ਸਰਕਾਰ ਆਈ ਕਿ ਜਿਨ੍ਹਾਂ ਨੇ ਤੁਹਾਡੀ ਚੋਣ ਕੀਤੀ ਮੈਰਿਟ ਦੇ ਆਧਾਰ ਤੇ। ਅੱਜ ਤੁਸੀਂ 11 ਨੂੰ ਜਿਹੜੇ ਉਹ ਜੁਆਇਨਿੰਗ ਲੈਟਰ ਦੇਣੇ ਨੇ, ਕੋਈ ਇੱਕ ਬੰਦਾ ਇਹ ਗੱਲ ਕਹਿ ਸਕਦਾ ਹੈ ਕਿ ਜੀ ਅਸੀਂ ਸਿਫਾਰਿਸ਼ ਨਾਲ ਲੱਗੇ ਹਾਂ ਤੇ ਜਾਂ ਪੈਸਾ ਦੇ ਕੇ ਲੱਗੇ ਹਾਂ? ਹੈਗਾ ਕੋਈ ਤੁਹਾਡੇ ਚੋਂ? ਕਿਸੇ ਤੋਂ ਕੋਈ ਪੈਸਾ ਲਿਆ ਹੋਵੇ? ਕਿਸੇ ਨੇ ਕੋਈ ਤੁਹਾਡੀ? ਇਹ ਹੁਣ ਹੋਇਆ, ਇਹ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਹੋਇਆ ਕਿ ਸਾਡੀ ਕੁਆਲਿਟੀ ਨੂੰ ਦੇਖਦਿਆਂ ਹੋਇਆਂ ਸਾਨੂੰ ਉਹਨਾਂ ਨੇ ਪ੍ਰਾਇਓਰਟੀ ਤੇ ਰੱਖ ਕੇ ਮੈਰਿਟ ਦੇ ਆਧਾਰ ਤੇ ਸਾਡੇ ਤੇ ਜ਼ਿੰਮੇਵਾਰੀਆਂ ਲਾਈਆਂ। ਔਰ ਜੋ ਪਾਰਟੀ ਨੇ ਜ਼ਿੰਮੇਵਾਰੀਆਂ ਲਾਈਆਂ, ਜੋ ਮਾਨ ਸਾਹਿਬ ਦੀ ਸਰਕਾਰ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਕਿ ਅਸੀਂ ਜਿਨ੍ਹਾਂ ਨੂੰ ਨੁਮਾਇੰਦਗੀ ਦੇਣ ਜਾ ਰਹੇ ਹਾਂ, ਜਿੱਦਾਂ ਸਰਕਾਰ ਨੇ ਤੁਹਾਡੇ ਤੋਂ ਤੁਹਾਡੀ ਮੈਰਿਟ ਦੇਖ ਕੇ ਤੁਹਾਨੂੰ ਚੁਣਿਆ ਤੇ ਤੁਹਾਨੂੰ ਉਹਨਾਂ ਦਫ਼ਤਰਾਂ ਦੇ ਵਿੱਚ ਬੈਠਣ ਦਾ ਮੌਕਾ ਮਿਲੇਗਾ। ਔਰ ਆਸ ਕਰਦਾ ਮੈਂ ਕਿ ਜਿੱਦਾਂ ਸਰਕਾਰ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਹੈ, ਤਾਂ ਤੁਸੀਂ ਵੀ ਸਰਕਾਰ ਦਾ ਜਿਹੜਾ ਹੈਗਾ ਵਿਸ਼ਵਾਸ ਜਿੱਤੋਗੇ ਕਿ ਜਿਸ ਸਰਕਾਰ ਨੇ ਸਾਡੇ ਤੇ ਉਮੀਦਾਂ ਲਾਈਆਂ ਸੀਗੀਆਂ, ਉਹ ਸਰਕਾਰ ਸਾਡੀ ਉਮੀਦ ਤੇ ਖਰਾ ਉਤਰੀ ਹੈ। ਹੁਣ ਅਸੀਂ ਸਰਕਾਰ ਦੀਆਂ ਉਮੀਦਾਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰੀਏ। ਅਸੀਂ ਪਿੰਡਾਂ ਦੇ ਵਿੱਚੋਂ ਰਹਿਣ ਵਾਲੇ ਲੋਕ ਆਂ, ਬੜੀ ਮੁਸ਼ਕਲ ਦੇ ਨਾਲ ਲੋਕਾਂ ਨੇ ਸਰਕਾਰ ਚੁਣੀ ਹੈ, ਕਿਉਂਕਿ ਪਹਿਲਾਂ ਸਰਕਾਰਾਂ ਆਪਾਂ ਦੇਖਦੇ ਸੀਗੇ, ਪਹਿਲਾਂ ਐਮਐਲਏ ਤੇ ਮੰਤਰੀਆਂ ਦੇ ਚਹੇਤਿਆਂ ਨੂੰ ਨੌਕਰੀਆਂ ਮਿਲਿਆ ਕਰਦੀਆਂ ਸੀਗੀਆਂ। ਮੈਨੂੰ ਇਹ ਵੀ ਗੱਲ ਦੱਸਦਿਆਂ ਹੋਇਆਂ ਖੁਸ਼ੀ ਹੋ ਰਹੀ ਹੈ ਕਿ ਪਹਿਲਾਂ ਸਾਡਾ ਹਲਕਾ ਜਿਹੜਾ ਉਹ 500 ਦੀ ਲੀਡ ਤੇ ਚੱਲ ਰਿਹਾ ਸੀਗਾ। 500 ਜਿਹੜਾ ਮੁੰਡੇ ਕੁੜੀਆਂ ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਵਿੱਚ ਜਿਹੜੇ ਭਰਤੀ ਹੋਏ, ਔਰ ਹੁਣ ਹੈ ਜਿਹੜਾ ਉਹ 600 ਪਲੱਸ ਕਰ ਰਿਹਾ ਹੈ। ਇਹ ਤੁਹਾਡੇ ਲਈ ਬੜੇ ਮਾਣ ਦੀ ਗੱਲ ਹੈ ਔਰ ਸਰਕਾਰ ਦੇ ਲਈ ਵੀ ਬੜੀ ਮਾਣ ਦੀ ਗੱਲ ਹੈ ਕਿ ਪਹਿਲੀ ਵਾਰ ਹਲਕੇ ਸ਼ੁਤਰਾਣੇ ਦੇ ਵਿੱਚੋਂ ਇੰਨੇ ਬੱਚਿਆਂ ਦੀ ਜਿਹੜੀ ਉਹ ਚੋਣ ਹੋਈ ਔਰ ਅਲੱਗ-ਅਲੱਗ ਅਦਾਰਿਆਂ ਦੇ ਵਿੱਚ, ਅਲੱਗ-ਅਲੱਗ ਡਿਪਾਰਟਮੈਂਟ ਦੇ ਵਿੱਚ ਉਹਨਾਂ ਨੂੰ ਮਾਣ ਸਤਿਕਾਰ ਦਿੱਤਾ ਗਿਆ। ਸੋ ਪਿੰਡਾਂ ਦੇ ਆਪਾਂ ਰਹਿਣ ਵਾਲੇ ਆ, ਇਸ ਮਾਹੌਲ ਨੂੰ ਹੈ ਜਿਹੜਾ ਉਹ ਚੇਂਜ ਕਰਨਾ ਹੈ ਆਪਾਂ ਸਾਰੇ ਰਲ ਮਿਲ ਕੇ। ਔਰ ਤੁਸੀਂ ਸਾਰੇ ਸੀਡੀਪੀਓ ਸਾਹਿਬ ਦੀ ਨਿਗਰਾਨੀ ਹੇਠ ਹੀ ਕੰਮ ਕਰਨਾ ਹੈ। ਉਮੀਦ ਕਰਦਾ ਕਿ ਤੁਸੀਂ ਆਪਣੇ ਕੰਮ ਨੂੰ ਚੰਗਾ ਅੰਜਾਮ ਦਿਓਗੇ ਔਰ ਆਪਣੀ ਡਿਊਟੀ ਨੂੰ ਜਿਹੜਾ ਉਹ ਇਮਾਨਦਾਰੀ ਨਾਲ ਨਿਭਾਓਗੇ। ਅੱਜ ਤੁਹਾਨੂੰ ਜੁਆਇਨਿੰਗ ਲੈਟਰ ਅਸੀਂ ਦੇਣ ਜਾ ਰਹੇ ਹਾਂ ਔਰ ਬੀਡੀਪੀਓ ਸਾਹਿਬ ਬੈਠੇ ਹੋਏ ਨੇ ਸਾਡੇ ਇੱਥੇ, ਸਾਰੇ ਮੁਲਾਜ਼ਮ ਬੈਠੇ ਹੋਏ ਨੇ, ਹੋਰ ਵੀ ਮੇਰਾ ਭਰਾ ਬੈਠਾ ਹੋਇਆ ਸਤਪਾਲ। ਔਰ ਮੈਂ ਦਿਲੋਂ ਤੁਹਾਨੂੰ ਮੁਬਾਰਕਬਾਦ ਦਿੰਦਾ ਅੱਜ ਕਿ ਵਧਾਈਆਂ ਹੋਣ ਤੁਹਾਨੂੰ ਕਿ ਅੱਜ ਤੁਸੀਂ ਆਪਣੀਆਂ ਜਿਹੜੀਆਂ ਡਿਊਟੀਆਂ ਨੂੰ ਇਮਾਨਦਾਰੀ ਦੇ ਨਾਲ ਨਿਭਾਓਗੇ। ਸੋ ਬਹੁਤ ਬਹੁਤ ਧੰਨਵਾਦ ਜੀ। ਉਹਨਾਂ ਪੇਰੈਂਟਸਾਂ ਨੂੰ ਵੀ ਧੰਨਵਾਦ ਕਿ ਜਿਨ੍ਹਾਂ ਲੇਡੀਜ਼ ਨੂੰ ਮੌਕਾ ਦਿੱਤਾ। ਮੇਰੇ ਕੋਲ ਆਉਂਦੇ ਸੀਗੇ ਬਹੁਤ ਜ਼ਿਆਦਾ, ਮੇਰੀ ਸਗਾ ਬਹਿਸ ਵੀ ਹੋਈ ਸੀਡੀਪੀਓ ਸਾਹਿਬ ਨਾਲ, ਪਰ ਸੀਡੀਪੀਓ ਸਾਹਿਬ ਕਹਿੰਦੇ ਸੀਗੇ ਕਿ ਐਮਐਲਏ ਸਾਹਿਬ, ਤੁਸੀਂ ਠੀਕ ਹੋ, ਤੁਹਾਡੀ ਸਰਕਾਰ ਦਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਏਜੰਡਾ ਹੈਗਾ ਕਿ ਅਸੀਂ ਮੈਰਿਟ ਤੇ ਬੱਚੇ ਲਵਾਂਗੇ। ਪਰ ਜਿਹੜਾ ਵੀ ਮੇਰੇ ਕੋਲ ਆਉਂਦਾ ਸੀਗਾ, ਆਸ ਕਰਕੇ ਆਉਂਦਾ ਸੀਗਾ ਹਰ ਇੱਕ ਕਿ ਅਸੀਂ ਐਮਐਲਏ ਸਾਹਿਬ ਨੂੰ ਵੋਟਾਂ ਪਾਈਆਂ ਨੇ, ਸਰਕਾਰ ਬਣਾਈ ਹੈ, ਤਾਂ ਅਸੀਂ ਵੀ ਕਾਬਲੀਅਤ ਰੱਖਦੇ ਹਾਂ ਕਿ ਅਸੀਂ ਕੰਮ ਕਰੀਏ। ਤਾਂ ਸ਼ਾਇਦ ਉਹਨਾਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਤੁਹਾਨੂੰ ਜਿਹੜੀ ਉਹ ਡਿਊਟੀ ਮਿਲੀ ਹੈ। ਮੈਂ ਤਾਂ ਪੂਰਾ ਜ਼ੋਰ ਲਾ ਦਿੰਦਾ ਸੀਗਾ ਕਿ ਨਹੀਂ ਜੀ ਕਰੋ, ਇਹਨਾਂ ਨੂੰ ਕਰੋ, ਪਰ ਤੁਹਾਡੀ ਜਿਹੜੀ ਪੜ੍ਹਾਈ ਹੈ ਉਹ ਅੱਜ ਕੰਮ ਆਈ ਹੈ। ਕਈ ਬੱਚੇ ਨਾਰਾਜ਼ ਹੋ ਕੇ ਘਰੇ ਬੈਠ ਜਾਂਦੇ ਨੇ ਕਿ ਮੈਂ ਨੌਕਰੀ ਨਹੀਂ ਲੱਗਾ, ਤੇ ਉਹਨਾਂ ਨੂੰ ਮੈਂ ਇੱਕ ਮੈਸੇਜ ਜ਼ਰੂਰ ਦੇਣਾ ਚਾਹੂੰਗਾ ਕਿ ਜਿਹੜੇ ਕਾਫੀ ਲੰਮੇ ਸਮੇਂ ਤੋਂ ਨਾਰਾਜ਼ ਬੈਠੇ ਸੀਗੇ ਦੂਜੀਆਂ ਸਰਕਾਰਾਂ ਤੋਂ, ਉਹ ਵੀ ਮੁੰਡੇ ਆਪਣੇ ਹਲਕੇ ਚੋਂ ਲੱਗੇ ਨੇ, ਪੂਰੇ ਪੰਜਾਬ ਚੋਂ ਲੱਗੇ ਨੇ ਔਰ ਮੈਰਿਟ ਦੇ ਆਧਾਰ ਤੇ ਲੱਗੇ ਨੇ। ਤਾਂ ਮੈਂ ਇਹ ਬੇਨਤੀ ਕਰੂੰਗਾ ਕਿ ਕਦੇ ਵੀ ਬੰਦੇ ਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ ਤੇ ਆਪਣੇ ਮਜ਼ਬੂਤੀ ਦੇ ਨਾਲ ਕਿਸੇ ਵੀ ਫੀਲਡ ਦੇ ਵਿੱਚ ਜਦੋਂ ਤੁਸੀਂ ਉਤਰੋਗੇ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਕਾਮਯਾਬੀ ਤੁਹਾਨੂੰ ਹਾਸਲ ਹੋਏਗੀ। ਮੈਂ ਵੀ ਇਸੇ ਤਰ੍ਹਾਂ ਹੀ ਮੈਂ ਪਿੰਡਾਂ ਚੋਂ ਉੱਠ ਕੇ ਆਇਆ। ਮੈਂ ਤਾਂ ਆਪ ਕਈ ਵਾਰੀ ਬੈਠਾ ਬੈਠਾ ਸੋਚਦਾ ਕਿ ਮੈਂ ਐਮਐਲਏ ਕਿੱਦਾਂ ਬਣ ਗਿਆ, ਪਰ ਮੇਰੀ 10-11 ਸਾਲ ਦੀ ਮਿਹਨਤ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਔਰ ਅੱਜ ਉਸ ਮਾਲਕ ਨੇ ਇੰਨਾ ਕਾਬਲ ਕਰ ਦਿੱਤਾ ਕਿ ਅੱਜ ਜੁਆਇਨਿੰਗ ਲੈਟਰ, ਜਿਹੜੇ ਨਿਯੁਕਤੀ ਪੱਤਰ ਮੈਂ ਤੁਹਾਨੂੰ ਦੇਣ ਜਾ ਰਿਹਾ। ਸੋ ਇਦਾਂ ਦੇ ਜਦੋਂ ਤੁਸੀਂ ਬਣੋਗੇ ਤਾਂ ਬਹੁਤ ਅੱਛਾ ਲੱਗੇਗਾ। ਮਾਨ ਸਾਹਿਬ ਕਹਿੰਦੇ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਕਿਹਾ ਕਰਦੇ ਨੇ ਕਿ ਨੌਕਰੀ ਲੈਣ ਵਾਲੇ ਨਹੀਂ, ਨੌਕਰੀ ਦੇਣ ਵਾਲੇ ਬਣੋ। ਜਦੋਂ ਤੁਸੀਂ ਦੇਣ ਵਾਲੇ ਬਣ ਜਾਓਗੇ ਤਾਂ ਫਿਰ ਤੁਹਾਨੂੰ ਕਿਸੇ ਚੀਜ਼ ਦੀ ਪ੍ਰੋਬਲਮ ਜਾਂ ਘਾਟ ਰਹਿਣੀ ਨਹੀਂ ਉਹ। ਸੋ ਮੈਂ ਤੁਹਾਡੇ ਨਾਲ ਹਾਂ। ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਦਿੱਕਤ ਆਉਂਦੀ ਹੈ, ਮੈਨੂੰ ਜਦੋਂ ਮਰਜ਼ੀ ਫੋਨ ਕਰੋ, ਤੁਹਾਡੀ ਹਰ ਮੁਸ਼ਕਲ ਦਾ ਜਿਹੜਾ ਮੈਂ ਹੱਲ ਕਰਕੇ ਦਊਂਗਾ ਜੀ। ਸੋ ਫਿਰ ਦੁਬਾਰਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ, ਪੂਰੀ ਗਵਰਨਮੈਂਟ ਵੱਲੋਂ, ਪੂਰੇ ਆਫੀਸਰਾਂ ਵੱਲੋਂ ਤੁਹਾਨੂੰ ਮੇਰੇ ਵੱਲੋਂ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਸਾਰੇ। ਠੀਕ ਹੈ ਜੀ, ਭੇਜ ਦੂੰਗਾ, WhatsApp ਕਰ ਦੂੰਗਾ।
ਮੈਮ, ਇੱਧਰ ਦੇਖਿਆ ਕਰੋ, ਉੱਧਰ ਨਾ ਦੇਖ। ਹੋ ਗਈ ਜੀ। ਓਕੇ, ਇੱਧਰ ਦੇਖਿਓ ਜੀ ਸਾਰੇ। ਮੈਮ, ਓਕੇ, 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 ਸਾਰੇ। ਓਕੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਇੱਥੇ ਪਹੁੰਚੇ ਹਾਂ ਜੁਆਇਨਿੰਗ ਲੈਟਰ ਲੈਣ ਲਈ ਤੇ ਅਸੀਂ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਕੁਲਵੰਤ ਸਿੰਘ ਜੀ ਦਾ ਅਤੇ ਪੂਰੀ ਪੰਜਾਬ ਸਰਕਾਰ ਦਾ, ਜੋ ਕਿ ਸਾਨੂੰ ਇੱਥੇ ਆਉਣ ਲਈ ਬਹੁਤ ਵਧੀਆ ਮੌਕਾ ਦਿੱਤਾ, ਇੱਕ ਬਹੁਤ ਵਧੀਆ ਪਲੇਟਫਾਰਮ ਦਿੱਤਾ ਇਹਨਾਂ ਨੇ ਅੱਗੇ ਵਧਣ ਲਈ। ਤੇ ਉਮੀਦ ਕਰਦੇ ਹਾਂ ਕਿ ਅਸੀਂ ਅੱਗੇ ਵੀ ਵਧਾਂਗੇ, ਹੋਰ ਵੀ ਅੱਗੇ ਵਧਾਂਗੇ ਤੇ ਹੋਰਾਂ ਨੂੰ ਵੀ ਪੰਜਾਬ ਸਰਕਾਰ ਜੋ ਹੈ ਅੱਗੇ ਵਧਣ ਦਾ ਮੌਕਾ ਦੇਊਗੀ। ਤੇ ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਤੁਸੀਂ ਜੁਆਇਨਿੰਗ ਲੈਟਰ ਦੇਣ ਲਈ ਸਾਨੂੰ ਪਹੁੰਚੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਾਬ ਸਰਕਾਰ ਤੇ ਐਮਐਲਏ ਸਰ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਸਾਨੂੰ ਉਹਨਾਂ ਨੇ ਇਸ ਲਾਈਨ ਦੇ ਵਿੱਚ ਵਧਣ ਦਾ ਮੌਕਾ ਦਿੱਤਾ ਤੇ ਅਸੀਂ ਉਹਨਾਂ ਦੀ ਉਮੀਦਾਂ ਤੇ ਖਰੇ ਉਤਰਾਂਗੇ। ਧੰਨਵਾਦ।
ਭੈਣ ਜੀ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ। ਆ ਜਾਓ। ਹਰ ਰੋਜ਼ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਲੋਕ ਪੱਖੀ ਜਿਹੜੀਆਂ ਨੀਤੀਆਂ ਨੂੰ ਲੈ ਕੇ ਉਹ ਗੱਲਾਂ ਕਰਦੇ ਨੇ, ਉਹਨਾਂ ਨੂੰ ਰੁਜ਼ਗਾਰ ਦੇਣ ਦੀ ਜਿਹੜੀ ਗੱਲ ਕਰਦੇ ਨੇ। ਅੱਜ ਉਸੇ ਦੇ ਤਹਿਤ ਮੇਰੇ ਹਲਕੇ ਸ਼ੁਤਰਾਣੇ ਦੇ ਵਿੱਚ ਅੱਜ 11 ਜਿਹੜੇ ਨਿਯੁਕਤੀ ਪੱਤਰ ਦਿੱਤੇ ਗਏ, ਜਿਨ੍ਹਾਂ ਦੇ ਵਿੱਚ ਦੋ ਆਂਗਣਵਾੜੀ ਤੇ ਨੌ ਵਰਕਰ ਸੀਗੇ, ਉਹਨਾਂ ਨੂੰ ਅੱਜ ਨਿਯੁਕਤੀ ਪੱਤਰ ਦਿੱਤੇ ਨੇ ਔਰ ਬੜੀ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈਗੀ ਹੈ ਜੀ ਕਿ ਲੋਕਾਂ ਨੇ ਵਧਾਈਆਂ ਦਿੱਤੀਆਂ ਕਿ ਪਹਿਲੀ ਵਾਰ ਸਾਡੀ ਮਰਜ਼ੀ ਦੀ ਚੁਣੀ ਹੋਈ ਸਰਕਾਰ ਨੇ ਸਾਡੇ ਹਿੱਤਾਂ ਦੇ ਵਿੱਚ ਫੈਸਲੇ ਲਏ ਔਰ ਸਾਡਾ ਇੱਕ ਵੀ ਰੁਪਈਆ ਕਿਤੇ ਲੱਗਾ ਨਹੀਂ। ਸਾਨੂੰ ਮੈਰਿਟ ਤੇ ਜਿਹੜੀ ਉਹ ਸਾਨੂੰ ਕਹਿੰਦੇ ਪਤਾ ਵੀ ਨਹੀਂ ਸੀਗਾ ਕਿ ਕਦੋਂ ਸਾਡਾ ਨਾਮ ਹੈ ਜਿਹੜਾ ਉਹ ਲਿਸਟ ਦੇ ਵਿੱਚ ਆ ਗਿਆ। ਸੋ ਐਦਾਂ ਦੇ ਜਿਹੜੇ ਉਪਰਾਲੇ ਹੈਗੇ ਨੇ, ਉਹ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਕਰ ਰਹੇ ਨੇ। ਲੋਕ ਹਿੱਤੀ ਫੈਸਲੇ, ਲੋਕਾਂ ਦੇ ਭਲੇ ਲਈ ਕੰਮ ਜਿਹੜੀ ਮਾਨ ਸਾਹਿਬ ਦੀ ਸਰਕਾਰ ਹੈ ਉਹ ਕੰਮ ਕਰ ਰਹੀ ਹੈ।
ਪਹਿਲਾਂ ਵੀ ਇੱਥੇ ਨਿਯੁਕਤੀ ਪੱਤਰ ਦਿੱਤੇ ਗਏ ਨੇ?
ਬਿਲਕੁਲ, ਇਸੇ ਦਫ਼ਤਰ ਦੇ ਵਿੱਚ ਪਾਤਰਾਂ ਦੇ ਵਿੱਚ ਬੁਲਾ ਕੇ ਪਹਿਲਾਂ 24 ਨਿਯੁਕਤੀ ਪੱਤਰ ਦਿੱਤੇ ਸੀ, ਅੱਜ ਮੈਂ 11 ਦਿੱਤੇ ਨੇ। ਹਰ ਰੋਜ਼ ਮੁੱਖ ਮੰਤਰੀ ਸਾਹਿਬ ਅਲੱਗ-ਅਲੱਗ ਅਦਾਰਿਆਂ ਦੇ ਵਿੱਚ, ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਵਿੱਚ ਜਿਹੜੇ ਨਿਯੁਕਤੀ ਪੱਤਰ ਨੇ ਉਹ ਦੇ ਰਹੇ ਨੇ ਜੀ।
ਲੋਕਾਂ ਦੇ ਵੇਲੇ ਵੀ ਸਿਫਾਰਸ਼ਾਂ ਤੇ ਪੈਸਾ ਚੱਲਦਾ ਸੀ, ਅੱਜ ਕੱਲ੍ਹ ਨਹੀਂ ਚੱਲਦਾ, ਕੀ ਕਹਿਣਾ ਚਾਹੁੰਦੇ?
ਨਹੀਂ, ਮੁੱਖ ਮੰਤਰੀ ਸਾਹਿਬ ਨੇ ਕਲੀਅਰ ਕੱਟ ਕਰ ਦਿੱਤਾ ਕਿ ਕੋਈ ਸਿਫਾਰਿਸ਼ ਨਹੀਂ, ਕੋਈ ਪੈਸਾ ਨਹੀਂ। ਬੱਚੇ ਦੀ ਮੈਰਿਟ ਦੇ ਆਧਾਰ ਤੇ, ਉਹਦੀ ਯੋਗਤਾ ਦੇ ਆਧਾਰ ਤੇ ਅਸੀਂ ਉਸ ਨੂੰ ਰੁਜ਼ਗਾਰ ਦੇਵਾਂਗੇ। ਉਸ ਲੀਹਾਂ ਤੇ ਜਿਹੜੀ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਹੈ, ਉਹ ਕੰਮ ਕਰ ਰਹੀ ਹੈ।